ਆਈ ਗੱਲ ਘਰ ਚਾਹੇ ਲੜਾ ਜਿੰਨੇ ਚਾਈ ਗਈ ਸਾਡਾ ਮੁੰਡਾ ਨੇ ਆਜੋ ਅਸੀਂ ਮਿਹਨਤੀ ਬੰਦੇ ਆਂ ਮਿਹਨਤੀ ਬੰਦੇ ਆ ਏ ਬੰਦੂਰ ਬੰਦੇ ਦਾ ਕਹਿ ਖਾਂਦਿਆ ਤੂੰ ਪਾ ਤੈਨੂੰ ਰੱਬ ਨੇ ਸਭ ਕੁਝ ਦਿੱਤਾ ਏ ਫਿਰ ਤੂੰ ਮਰਦੰਦਿਆ ਪੈਣਾ ਪਿੱਛੇ ਇੰਨਾ ਕੁ ਰੱਬ ਨੇ ਤੈਨੂੰ ਦਿੱਤਾ ਏ ਹਾਂ ਕਰੋੜ ਕਰੋੜ ਦੀ ਹਰ ਹਰ ਇੱਕ ਗੱਡੀ ਮਗਰ ਅਡਾ ਕਰੋੜ ਕੋੜ ਦੀ ਗੱਡੀ ਮਗਰ ਫਿਰ ਤੂੰ ਥੱਗੀਆਂ ਬਾਜ਼ੀਆ ਕਰਨ ਦਿਆ ਵਾ ਹੋਰ ਪੈਸਾ ਦਾ ਗੱਲ ਨਹੀਂ ਆਲਾ ਪੱਟਾ ਦੀ ਕਰਕੇ ਤੇ ਤੂੰ ਮੱਦੀ ਕਰਕੇ ਤੇ ਦੀਕ ਬੱਟਾ ਮੇਰਾ ਬੱਚਾ ਵਿਸ਼ਾਲ ਠੀਕ ਕਰਕੇ ਦੇ ਮੈਨੂੰ ਲੜਨ ਕਾਹਦਾ ਪਰਚੀਆਂ ਦੇ ਗੋਲਿਆ ਹਰ ਬੇਲ ਸਾਡੇ ਕੋਲ ਆ ਗਿਆ ਹਰ ਜੀ ਸਾਡੇ ਕੋਲ ਆ ਪੱਜ ਕਿੱਥੇ ਭੱਜਦਾ ਹੀ ਸੁਖਪੀਰ ਹਸਪੀਟਲ ਮੁਰਾਦਬਾ ਉੱਚੜ ਗਾਣਾ ਬੰਦ ਕਰੋ ਉੱਚੜ ਗਾਣਾ ਬੰਦ ਕਰੋ ਉੱਚੜ ਗਾਣਾ ਬੰਦ ਕਰੋ ਚਾਰਖਾਨਾ ਬੰਦ ਕਰੋ बीमार होगा कुछ होगा छोटे बच्चे छोटा कुर्टा करेगा ਇੱਕ ਵਿਸ਼ਾਲ ਨਾਮ ਦਾ ਲੜਕਾ ਦਾਖਲਿਆ ਸੁਖਬੀਰ ਹਸਪਤਾਲ ਚ ਉਹਦੇ ਜਿਹੜੇ ਵਾਰਿਸ ਨੇ ਉਹਨਾਂ ਪ੍ਰੋਟੈਸਟ ਕਰ ਰਹੇ ਨੇ ਕਿ ਜਿਹੜਾ ਸਾਡੇ ਮਰੀਜ਼ ਦਾ ਇਲਾਜ ਸਹੀ ਨਹੀਂ ਹੋਇਆ ਤੇ ਡਾਕਟਰ ਨੇ ਪੈਸੇ ਜ਼ਿਆਦਾ ਲੈ ਲਏ ਇਸ ਬੰਦ ਚ ਅਸੀਂ ਦੋਨਾਂ ਪਾਰਟੀਆਂ ਨੇ ਕਾਉਂਸਲਿੰਗ ਕਰਾ ਰਹੇ ਆ ਇਹਨਾਂ ਕੋ ਜੋ ਰਿਕਾਰਡ ਹੈਗਾ ਪਰਚੇ ਚੈੱਕ ਕਰ ਲੈਨੇ ਡਾਕਟਰ ਸੌ ਚੈੱਕ ਕਰ ਲੈਨੇ ਵੈਰੀਫਾਈ ਕਰ ਲੈਨੇ ਕਿ ਕਿੱਥੇ ਕੋਈ ਗਲਤੀ ਹੈਗੀ ਇਹ ਲੱਗਦਾ ਨਹੀਂ ਜਿਆਦਾ ਪੈਸੇ ਲੱਲੇ ਉਹਨਾਂ ਨੇ ਫੇਰ ਲਗਾਇਆ ਗਿਆ ਤਾਂ ਨਾਨਾ ਵੱਲੋਂ ਇਹ ਤੇ ਹਿਸਾਬ ਕਰਕੇ ਪਤਾ ਲੱਗੇਗਾ ਨਾ ਜੀ ਪੈਸੇ ਕਿੰਨੇ ਲਏ ਨੇ ਕੀ ਉਹਦਾ ਇਲਾਜ ਕੀਤਾ ਕਿੰਨਾ ਉਹਨਾਂ ਦਾ ਖਰਚਾ ਆਇਆ ਏਜ ਕਿੰਨੀ ਦੀ ਮੁੰਡੇ ਦੀ ਇਹ ਇਹਨਾਂ ਮੁਤਾਬਕ 22 ਸਾਲ ਤੇ ਹੁਣ ਆਪਣਾ ਕਿੰਨੀ ਦੇਰ ਤੋਂ ਐਡਮਿਟ ਸੀ ਇੱਥੇ ਇਹ ਪਹਿਲਾਂ ਵੀ ਦਾਖਲ ਰਿਹਾ ਜੀ ਬਾਅਦ ਚ ਹੁਣ 8 ਦਿਨ ਤੋਂ ਦਾਖਲ ਹੈ ਹੁਣ ਕੀ ਮੁੱਕਿਆ ਫੈਸਲਾ ਹੁਣ ਖੋਲਿਆ ਗਿਆ ਅਜੇ ਗੱਲਬਾਤ ਚੱਲ ਰਹੀ ਹੈ ਜੀ ਰਾਹ ਖੋਲਿਆ ਗਿਆ ਰਾਹ ਖੋਲਦਣ ਲੱਗੇ ਜਾਂ ਠੀਕ ਇੱਕ ਸਰਕੋ ਪੇਸ਼ੈਂਟ ਵਿਸ਼ਾਲ ਦਾਖਲ ਸੀ ਇਹ ਪਹਿਲਾਂ દિਵਾਲੀ ਤੋਂ ਪਹਿਲਾਂ ਦਾਖਲ ਹੋਇਆ ਸੀ ਅਲਕੋਹਲਿਕ ਐਕਿਊਟ ਪੈਂਕ੍ਰੇਟਾਈਟਸ ਦੇ ਨਾਲ ਜਿਹੜੀ ਕਿ ਬਹੁਤ ਬਹੁਤ ਮਾੜੀ ਬਿਮਾਰੀ ਬਿਆਨਕ ਬਿਮਾਰੀ ਹੈ ਉਸ ਤੋਂ ਬਾਅਦ ਇਹ દિਵਾਲੀ ਤੋਂ ਬਾਅਦ ਛੁੱਟੀ ਲੈ ਕੇ ਚਲੇ ਗਿਆ ਸੀ ਇਹਨੂੰ ਕਿਹਾ ਸੀ ਤੁਹਾਲੇ ਐਡਮਿਟੇ ਰਹਿਣਾ ਚਾਹੀਦਾ ਹੈ ਇਸਾ 7 ਦਿਨ ਬਾਅਦ ਫੇਰ ਆਇਆ ਫੇਰ ਇਹਨੂੰ ਦੁਬਾਰਾ ਫੇਰ ਦਾਖਲ ਕੀਤਾ ਗਿਆ ਪਤਾ ਨਹੀਂ ਦੁਬਾਰਾ ਸ਼ਰਾਬ ਪੀਤੀ ਹੈ ਨਹੀਂ ਪੀਤੀ ਰੱਬ ਜਾਣੇ ਉਹਨ ਮੈਂ ਸਵਰੇ ਪੁੱਛਿਆ ਸੀ ਕਿੰਦਾ ਜੀ ਮੈਂ ਇੱਥੇ ਮਾਤਾ ਦੇ ਗਿਆ ਸੀ ਤੇ ਮੈਂ ਪੁੱਲ ਪੁੱਛੋਂ ਦਾ ਪੁੱਛੋਂ ਦਾ ਰਾਜ ਪੀ ਦਿਲੋ ਇਹ ਤਾਂ ਰੱਬ ਹੀ ਜਾਣਦਾ ਹੈ ਇਹਦੇ ਫੇਰ ਦੁਬਾਰਾ ਇਹਦੇ ਪੈਂਕਰੀਆਸ ਦੇ ਵਿੱਚ ਸਿਲੋਸਿਸਟ ਬਣ ਗਿਆ ਜਿਹੜੀ ਪਾਸਨਲ ਭਰੀ ਹੋਈ ਸੀ ਉਹਦਾ ਅਸੀਂ ਇੱਕ ਟਿਊਬ ਪਵਾਤੀ ਸੀ ਉਹਦੇ ਉੱਤੇ ਡਰੇਨ ਹੋਇਆ ਸੀ ਪਹਿਲੇ ਦਿਨ 3 2 3 ਲੀਟਰ ਡਰੇਨ ਹੋ ਗਿਆ ਹੁਣ ਵੀ ਡਰੇਨ ਹੋ ਰਿਹਾ ਸੀ ਤੇ ਹੁਣ ਅੱਜ ਉਹਦਾ ਅਲਟਰਾਸਾਉਂਡ ਕਰਾਇਆ ਸੀ ਅਲਟਰਾਸਾਉਂਡ ਦੇ ਵਿੱਚ ਕਾਫੀ ਪ੍ਰੋਬਲਮ ਸੀ ਕਿ ਇਹਨਾਂ ਦੱਸ ਦੱਸ ਤੀਆਂ ਸੀ ਤੇ ਇਹ ਕਹੁੰਦੇ ਸੀ ਵੀ ਅਸੀਂ ਇੱਕ ਹਾਇਰ ਸੈਂਟਰ ਲੈ ਜਾਈਏ ਤੇ ਉਹਨੂੰ ਹਾਇਰ ਸੈਂਟਰ ਤੇ ਦਿੱਤਾ ਗਿਆ ਠੀਕ ਲਾਇਆ ਗਿਆ ਹੀ ਉਹਨਾਂ ਵੱਲੋਂ ਬਾਹਰ ਸੜਕਾਂ ਜਾਮ ਕੀਤੀਆਂ ਜਿੰਨਾਂ ਦੋ ਤਿੰਨ ਉਹ ਧਰਨਾ ਇਸ ਲਈ ਲਾ ਰਹੇ ਸੀ ਵੀ ਸਾਡੇ ਪੈਸੇ ਦੇ ਦਿਓ ਸਾਰੇ ਜਿਹੜੇ ਹੀ ਲੱਗੇ ਆ ਤੇ ਸੋ ਇਸ ਲਈ ਦੇਖਦੇ ਹਾਂ ਵੀ ਬਾਕੀ ਥੋੜੇ ਗਰੀਬ ਆਦਮੀ ਆ ਤੇ ਕੁਝ ਉਹਨਾਂ ਦੀ ਮਦਦ ਕਰਦੇ ਹਾਂ ਸਭ ਉਹਨਾਂ ਵੱਲੋਂ ਕਹਿ ਰਹੇ ਸੀ ਸਾਡੇ ਕੋਲ ਪੈਸੇ ਵੱਧ ਲੈ ਗਏ ਇਸ ਤਰ੍ਹਾਂ ਕਦੀ ਨਹੀਂ ਹੋਇਆ ਕਿਸੇ ਵੀ ਹਸਪਤਾਲ ਨਹੀਂ ਵਾਦਸਤਨ ਲੈਦਾ ਇਹ ਆਪਣੇ ਗੱਲਾਂ ਹੀ ਬਣਾ ਲੈਂਦੇ ਜਦੋਂ ਮਰੀਜ਼ ਡਿਸਚਾਰਜ ਹੁੰਦਾ ਹੈ ਜਦੋਂ ਮਰੀਜ਼ ਆਉਂਦਾ ਉਹਦੋਂ ਹੱਥ ਜੋੜ ਕੇ ਆਉਂਦਾ ਹੈ ਜਦੋਂ ਜਾਂਦਾ ਉਹਦੋਂ 50 ਗੱਲਾਂ ਕਰਦਾ ਹੈ ਔਰ ਡਾਕਟਰ ਉਹਨਾਂ ਨੇ ਕਿਹਾ ਕਿ ਸਾਡਾ ਇਹ ਇਲਾਜ ਦਾ ਸਹੀ ਨਹੀਂ ਹੋਇਆ ਵਾ ਪਹਿਲਾਂ ਦਿਵਾਲੀ ਤੋਂ ਪਹਿਲਾਂ ਉਹ ਜਿਹੜਾ ਇਲਾਜ ਹੈ ਇਹ ਡਾਕਟਰ ਹਰਸ਼ਦੀਪਕ ਹੀ ਇਸ ਡੀਐਮਨ ਗੈਸਟਰੋਐਂਟਰੋਲੋਜੀ ਉਹ ਸੁਪਰ ਸਪੈਸ਼ਲਿਸਟ ਨੇ ਉਹ ਸਪੈਸ਼ਲਿਸਟ ਨਹੀਂ ਸੁਪਰ ਸਪੈਸ਼ਲਿਸਟ ਨੇ ਉਹ ਪੇਟ ਦੇ ਸੁਪਰ ਸਪੈਸ਼ਲਿਸਟ ਨੇ ਐਸਵੇ ਜਦੋਂ ਡਿਸਚਾਰਜ ਕੀਤਾ ਤੇ ਹਾਂ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਅੱਜ ਹਾਂਜੀ ਅੱਜ ਕੌਨਸ਼ੀਅਸ ਹੈ ਠੀਕ ਹੈ ਬਿਲਕੁਲ ਫਰਸਟ ਕਲਾਸ ਹੈ ਅਸੀਂ ਐਸਐਚਡੀ ਹਾਰ సెంటర్ ਭੇਜਣਾ ਚਾਹੁੰਦੇ ਸੀ ਉਹ ਵੀ ਲਿਜਾਣੇ ਚਾਹੁੰਦੇ ਸੀ ਵੀ ਉੱਥੇ ਸਾਡਾ ਟਰੀਟਮੈਂਟ ਜ਼ਿਆਦਾ ਬੈਟਰ ਹੋ ਜਾਏਗੀ ਡਾਕਟਰ ਕਿਤਾ ਹੋ ਗਿਆ ਫਿਰ ਇਹ ਬਵਾਲ ਇਸ ਤਰ੍ਹਾਂ ਹੋ ਗਿਆ ਜਦੋਂ ਜੋ ਇਕੱਠਾ ਕੋ ਜੋ ਇਕੱਠਾ ਹੋ ਜਾਂਦਾ ਉਹ ਫਿਰ ਕੋਈ ਨਾ ਕੋਈ ਗੱਲ ਆ ਕੇ ਕੋਈ ਤਮਾਸ਼ਾ ਵੇਖਣ ਲਈ ਤਿਆਰ ਹੋ ਜਾਂਦਾ ਕੋਈ ਕਿਸੇ ਕਿਸੇ ਅਸੇ ਇਲਾਜ ਪੂਰੀ ਪ੍ਰੋਪਰ ਇਹ ਬਿਲਕੁਲ ਆਈ ਪ੍ਰੋਪਰਲੀ ਹੁੰਦਾ ਰਿਹਾ ਬਿਲਕੁਲ ਪ੍ਰੋਪਰ ਇਲਾਜ ਹੋਇਆ ਤੁਸੀਂ ਗਲੋਗਰਾਵਾ ਲਾਇਆ ਕਿ ਅਵੀ ਨਹੀਂ ਜੀ ਨਹੀਂ ਬਿਲਕੁਲ ਗਲੋਗਰਾਵਾ ਨਹੀਂ ਲਾਇਆ ਕੋਈ ਲੜਾਈ ਝਗੜਾ ਵੀ ਹੋਣ ਦੀ ਕੋਸ਼ਿਸ਼ ਕੀਤੀ ਕਿ ਡਾਕਟਰਾਂ ਵੱਲੋਂ ਉਹਨਾਂ ਦੇ ਨਾਲ ਡਾਕਟਰ ਕਦੀ ਲੜਿਆ ਤੁਸੀਂ ਮੈਨੂੰ ਦੱਸ ਦਿਓ ਕਦੀ ਲੜਿਆ ਡਾਕਟਰ ਨਹੀਂ ਹੋਈ ਗੱਲ ਗੱਲ ਨਹੀਂ ਐਸੋ ਹੀ ਪਤਾ ਲੱਗਦੀ ਕਿ ਤੁਸੀਂ ਸਾਡੇ ਨਾਲ ਬਤਮੀਜ਼ੀ ਵੀ ਕੀਤੀ ਹੈ ਤੁਸੀਂ ਨਾ ਕਿਤੇ ਸਾਡੇ ਨਾਲ ਮੈਂ ਨਾ ਬਤਮੀਜ਼ੀ ਕੋਈ ਨਹੀਂ ਕਹੀ ਨਾ ਕੀਤੀ ਸਾਡੇ ਨਾਲ ਬਤਮੀਜ਼ੀ ਸਾਡੇ ਨਾਲ ਮੈਂ ਨਾ ਬਤਮੀਜ਼ੀ ਕੋਈ ਨਹੀਂ ਕੀਤੀ ਬਸ ਇਹ ਹੈ ਕਿ ਵਾਰੀ ਉੱਚੀ ਆਵਾਜ਼ ਚ ਬੋਲਦੇ ਸੀ ਮੈਂ ਕਹਿੰਨਾ ਯਾਰ ਆਮ ਨਾਲ ਗੱਲ ਕਰੋ ਮੈਂ ਤੁਹਾਨੂੰ ਉੱਚੀ ਨਹੀਂ ਬੋਲ ਰਿਹਾ ਬਸ ਇੰਨੀ ਕੀ ਗੱਲ ਹੋਈ ਜੋ ਉਹਨਾਂ ਦੀ ਪੇਸ਼ੈਂਟ ਦੀ ਕੰਡੀਸ਼ਨ ਦੀ ਕੀ ਤੁਹਾਨੂੰ ਲੱਗਦਾ ਕਿ ਇੱਥੇ ਇਲਾਜ ਸੰਭਵ ਨਹੀਂ ਸੀ ਉਸ ਪੇਸ਼ੈਂਟ ਲਈ ਨਹੀਂ ਬਿਲਕੁਲ ਸੰਭਵ ਸੀ ਪਰ ਇਹ ਹੈ ਵੀ ਅਸੀਂ ਚਾਹੁੰਦੇ ਸੀ ਵੀ ਜੇ ਉਹ ਜਾਣਾ ਹੀ ਚਾਹੁੰਦੇ ਤੇ ਪੀਜੀਆ ਹੀ ਜਾਣ ਪਰ ਉਹ ਕਹਿੰਦੇ ਉਹ ਹੀ ਪੀਜੀਏ ਨਹੀਂ ਜਾਣਾ ਅਸੀਂ ਉਹ ਕਹਿੰਦੇ ਕੋਈ ਰਾਮਦਾਸ ਟਿਆਣਾ ਹੀ ਲਿਖਤਾ ਕੋਈ ਰਾਮਦਾਸ ਠੀਕ ਹੈ ਸਰ ਪੇਮੈਂਟ ਦਿੱਤੀ ਮੈਂ ਮੈਂ ਤੁਹਾਨੂੰ ਦੱਸਿਆ ਉਹਨੇ ਉਹ ਦੱਸ ਕੇ ਤੇ ਪੀ ਉਹ ਕਹਿੰਦੇ ਹੀ ਗਰੀਬ ਆਦਮੀ ਅਕੇ ਸਾਡੇ ਪੈਸੇ ਬੜੇ ਲੱਗ ਕੇ ਤੇ ਕੁਝ ਜਿੰਨੀ ਕੁ ਮਦਦ ਇਹ ਕਰ ਸਕਦਾ ਤੁਸੀਂ ਕਿੰਨੇ ਦਾ ਕਿਹਨੂੰ ਆਪਾਂ ਜੋ ਮਰਜ਼ੀ ਕਹੀ ਜਾਈਏ ਕਿੰਨੇ ਪੈਸੇ ਵਾਪਸ ਕੀਤੇ ਉਹਨਾਂ ਨੇ ਇਹ ਛੱਡੋ ਗੱਲਾਂ ਇਹ ਨਾ ਗੱਲਾਂ ਪੁੱਛਾ ਨੀ 5 ਲੱਖ ਨਹੀਂ ਨਾ ਹੀ ਦੇ ਸਕਦੇ ਨਾ ਹੀ ਦੇ ਚੁੱਕੇ ਆ ਸਿੱਧੀ ਗੱਲ ਤੋਂ ਦੱਸੋ ਤੁਸੀਂ ਕਿਹਨਾਂ ਦੇਤਾ ਵਾਪਸ ਹਾਂਜੀ 80000 ਇਹ ਤੁਹਾਨੂੰ ਪਹਿਲਾਂ ਲੱਗ ਹੀ ਗਿਆ ਫਿਰ ਮੇਰੇ ਤੋਂ ਹੀ ਪੁੱਛਣ ਦੇ ਜੀ ਹੈ ਤੁਹਾਨੂੰ ਪਤਾ ਲੱਗ ਹੀ ਗਿਆ ਜਿਹੜਾ ਲਾਜਦਾ ਵਾ ਕਿਹੜਾ ਜਿਹੜਾ ਲੱਗ ਹੀ ਗਿਆ ਤੁਹਾਨੂੰ ਪਤਾ ਫਿਰ ਮੇਰੇ ਤੋਂ ਪੁੱਛਣ ਦੇ ਜੀ